ਤੇ ਚਾਰ ਸਾਹਿਬਜ਼ਾਦੇ ਕਿੱਥੇ ਆ? ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਨੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ ਛੋਟੇ ਛੋਟੇ ਬੱਚਿਆਂ ਦਾ। ਜੋਰਾਵਰ ਤੇ ਫਤਿਹ ਸੀ ਸਿੰਘ ਛੋਟੇ, ਜੀਤ ਤੇ ਜੁਝਾਰ ਵੱਡੇ ਸੀ। ਕਿੱਥੇ ਮੇਰੇ ਲਾਡਲੇ ਮਹਾਰਾਜ ਜੀ, ਕਿੱਥੇ ਮੇਰੇ ਲਾਡਲੇ ਮਹਾਰਾਜ ਜੀ। ਆ ਵੇਖ ਲਾ ਸਾਹਿਬ ਕਰੇ, ਸਿਰ ਤੇ ਚੱਕਰ ਤੇ ਦਮਾਲਿਆਂ ਵਾਲੇ, ਸਾਰੇ ਪੁੱਤ ਤੇਰੇ ਸਾਹਿਬ ਕੁਰਈ। ਸਿਰ ਤੇ ਚੱਕਰ ਤੇ ਦਮਾਲਿਆਂ ਵਾਲੇ, ਸਾਰੇ ਤੇਰੇ ਪੁੱਤ ਸਾਹਿਬ ਕੁਰਈ। ਖੁਸ਼ ਆ ਬਾਬਾ ਜੀ?
ਖੁਸ਼ ਖੁਸ਼ ਬਾਬਾ ਜੀ, ਪੂਰੇ ਖੁਸ਼।
ਕਿਆ ਬਾਤ।